ਪੰਜਾਬੀਓ, ਸਤਿ ਸ੍ਰੀ ਅਕਾਲ। ਹੋਰ ਸੁਣਾਓ, ਕੀ ਹਾਲ ਚਾਲ ਏ? ਠੀਕ ਠਾਕ ਏ ਸਾਰੇ ਭਰਾ? ਆ ਜਾਓ, 2 ਮਿੰਟ ਲਈ ਤੁਹਾਡੇ ਨਾਲ ਕਰੀਏ ਗੱਲਾਂ ਬਾਤਾਂ ਆਪਾਂ ਆਪਣੇ ਕਲਚਰ ਦੀਆਂ, ਪੰਜਾਬ ਦੀਆਂ। ਉਹ ਆਪਣਾ ਤਾਂ ਪਿੰਡਾਂ ਵਾਲਿਆਂ ਦਾ ਕੰਮ ਤਾਂ ਇਹੀ ਖੇਤੀਬਾੜੀ ਹੁੰਦਾ ਵਾ, ਖੇਤੀਬਾੜੀ ਕਰਨਾ, ਪਸ਼ੂਆਂ ਦਾ ਨਾਲ, ਠੀਕ ਏ। ਤੇ ਉਹ ਤਾਂ ਆਪਾਂ ਨੂੰ ਕਰਨਾ ਹੀ ਪੈਂਦਾ, ਬੇਸ਼ੱਕ ਆਪਾਂ ਜਿੰਨਾ ਮਰਜ਼ੀ ਕੋਈ ਕਿੱਥੇ ਮਰਜ਼ੀ ਕੋਈ ਪਹੁੰਚ ਜੇ, ਕੋਈ ਨੌਕਰੀ ਲੱਗ ਜੇ, ਚਾਹੇ ਜਿੱਥੇ ਮਰਜ਼ੀ ਹੋ ਜੇ, ਜਿਹੜਾ ਆਪਣਾ ਘਰ ਦਾ ਐਗਰੀਕਲਚਰ ਦਾ ਕੰਮ ਹੁੰਦਾ, ਖੇਤੀਬਾੜੀ ਦਾ ਜਾਂ ਪਸ਼ੂਆਂ ਦਾ, ਉਹ ਤਾਂ ਆਪਾਂ ਨੂੰ ਕਰਨਾ ਹੀ ਪੈਂਦਾ, ਠੀਕ ਏ। ਅਸੀਂ ਵੀ ਆਪਣੇ ਤੁਹਾਨੂੰ ਦਿਖਾਉਣੇ ਆ, ਪੱਠੇ ਵੱਢਦੇ ਪਏ ਸੀ। ਪੱਠੇ ਯਾਰ ਐਤਕੀਂ ਨਾ ਪਤਾ ਨਹੀਂ ਕੀ ਗੱਲ ਏ, ਬਣੇ ਨਹੀਂ ਗੇ। ਆਹ ਦੇਖ ਲਓ, ਛੋਟੇ ਛੋਟੇ ਪੱਠੇ ਨੇ, ਬੁਰਾ ਹਾਲ ਹੋਇਆ ਪਿਆ, ਕੋਈ ਗੱਲਬਾਤ ਜਿਹੀ ਹੈਗੀ ਨਹੀਂ ਐਤਕੀਂ, ਠੀਕ ਏ। ਤੇ ਪਤਾ ਨਹੀਂ ਕੀ ਗੱਲਬਾਤ ਏ, ਠੰਡ ਕਰਕੇ ਨਹੀਂ ਬਣੇ, ਹੁਣ ਤੁਰ ਪੈਣਗੇ। ਹੋਰ ਸੁਣਾਓ, ਕਿਵੇਂ ਚੱਲਦੀ ਗੱਡੀ, ਠੀਕ ਠਾਕ ਸਾਰੇ ਭਰਾ? ਆਪਾਂ ਬਹੁਤ ਜਲਦੀ ਚੈਨਲ ਤੇ ਵਲੌਗ ਪਾਵਾਂ ਕਰਾਂਗੇ, ਹੁਣ ਤੁਹਾਡੇ ਨਾਲ ਸਾਂਝੇ ਕਰਿਆ ਕਰਾਂਗੇ। ਵਧੀਆ ਪੋਡਕਾਸਟ ਦੇ ਵੀ ਨਾਲ ਪਾਵਾਂਗੇ, ਵਲੌਗ ਵੀ ਪਾਵਾਂਗੇ, ਵਧੀਆ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਨਾਲ, ਠੀਕ ਏ। ਥੋੜ੍ਹਾ ਸਮਾਂ ਰੁਕ ਜਾਓ ਬਸ, ਸਪੋਰਟ ਜ਼ਰੂਰ ਕਰਿਓ ਸਾਰੇ ਭਰਾ, ਇੰਨਾ ਕੁ ਜ਼ਰੂਰ ਕਰ ਦਿਓ ਤੇ ਬਹੁਤ ਜਲਦੀ ਆਪਾਂ ਤੁਹਾਡੇ ਨਾਲ ਨਵੀਆਂ ਵੀਡੀਓ ਲੈ ਕੇ ਆਵਾਂਗੇ, ਤਾਂ ਜੋ ਸਾਰੇ ਭਰਾ ਪੂਰਾ ਇੰਜੋਏ ਕਰਨ। ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ।